ਆਪਾਂ ਯੂਪੀ ਬਿਹਾਰ ਵਰਗੇ ਸੂਬੇ, ਜਦੋਂ ਮੈਂ ਦਿੱਲੀ 'ਚ ਦੇਖਦਾ ਸੀ, ਯੂਪੀ ਬਿਹਾਰ ਵਰਗੇ ਸੂਬੇ ਜਿਹੜੇ ਧਰਤੀ ਤੇ ਡਿੱਗੇ ਪਏ ਸੀ, ਅੱਜ ਉਹ ਮੋਦੀ ਦੀ ਸਰਕਾਰ ਕਰਕੇ ਉੱਤੇ ਚਲੇ ਗਏ। ਅੱਜ ਪੰਜਾਬ ਜਿਹੜਾ ਉੱਤੇ ਬੈਠਾ ਸੀ ਤੇ ਮਾੜੀਆਂ ਸਰਕਾਰਾਂ ਨੇ ਅੱਜ ਪੰਜਾਬ ਧਰਤੀ ਤੇ ਸਿੱਟਿਆ। ਜਿਹੜੇ ਤਿੰਨ ਤਿੰਨ ਪੀੜ੍ਹੀਆਂ ਦਾ ਸਾਡਾ ਰਿਸ਼ਤਾ ਹੈ, ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਤੇਜ ਪ੍ਰਕਾਸ਼ ਜੀ ਤੋਂ ਲੈ ਕੇ ਹੁਣ ਮੈਂ ਦੋ ਵਾਰ ਤੁਹਾਡਾ ਐਮਪੀ ਰਿਹਾ। ਮੈਨੂੰ ਦੱਸੋ, ਮੈਂ ਕਿਸੇ ਪਿੰਡ 'ਚ ਕਿਸੇ ਤੇ ਕੋਈ ਅੱਜ ਤੱਕ ਦਸ ਸਾਲ 'ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ? ਪਿਛਲੀਆਂ ਇਲੈਕਸ਼ਨਾਂ 'ਚ ਕਹਿੰਦਾ ਸੀ ਵੀ ਲੱਖਾਂ ਪੰਜਾਹ ਪੰਜਾਹ ਲੱਖ ਤੋਂ ਉੱਤੇ ਪੈਸਾ ਹਰ ਪਿੰਡ 'ਚ ਆਊਗਾ। ਉਹ ਪੰਦਰਵੇਂ ਤੇ ਚੌਦ੍ਹਵੇਂ ਵਿੱਤ ਕਮਿਸ਼ਨ ਦਾ ਉਹ ਪੈਸਾ ਪਹੁੰਚ ਗਿਆ। ਅੱਜ ਇਹ ਕੁਝ ਲੋਕ ਸਾਨੂੰ ਤੁਹਾਡੇ ਕੋਲ ਨਹੀਂ ਆਉਣ ਦਿੰਦੇ। ਸਾਰਾ ਸ਼ਹਿਰ ਪੂਰੇ ਤਾਂ ਸੱਤ ਸੀਟਾਂ ਪੈਂਦੀਆਂ ਏ ਜਿਹੜੀਆਂ ਸ਼ਹਿਰੀਆਂ, ਗਿੱਲ ਵੀ ਜਿਹੜਾ ਸਾਡਾ ਉਹ ਵੀ ਸ਼ਹਿਰ ਆ, ਛੇ ਸ਼ਹਿਰ ਦੀਆਂ। ਬੀਜੇਪੀ ਸੌ ਪਰਸੈਂਟ ਉਹ ਸੱਤਰ ਸੀਟਾਂ ਤੇ ਜਿੱਤ ਰਹੀ ਹੈ। ਤੁਸੀਂ ਥੋੜਾ ਬਹੁਤਾ ਮੇਰਾ ਉਸ ਗੱਲ ਦਾ ਮੁੱਲ ਤਾਂ
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Ravneet Bittu ਜੋ ਕਿ ਲੁਧਿਆਣੇ ਤੋਂ ਬੀਜੇਪੀ ਦੇ ਉਮੀਦਵਾਰ ਨੇ, ਉਹ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾ ਰਹੇ ਨੇ ਤੇ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ। ਅੱਜ ਉਹ ਬੜੇ ਭਾਵੁਕ ਹੁੰਦੇ ਦਿਖਾਈ ਦਿੱਤੇ। ਉਹ ਗੱਡੀ ਦੇ ਵਿੱਚ ਲਾਈਵ ਹੋ ਕੇ ਕਿਹਾ ਕਿ ਮੈਂ ਹਮੇਸ਼ਾ ਕਿਸਾਨਾਂ ਦੇ ਨਾਲ ਖੜਿਆ ਹਾਂ, ਮੈਂ ਇਹਨਾਂ ਨੂੰ ਗ੍ਰਾਂਟਾਂ ਵੀ ਦਿੱਤੀਆਂ ਨੇ ਜਦੋਂ ਮੈਂ ਐਮਪੀ ਸੀਗਾ, ਤੇ ਇਹਨਾਂ ਦਾ ਕੋਈ ਮਸਲਾ ਤੇ ਆ ਕੇ ਮੇਰੇ ਨਾਲ ਗੱਲ ਕਰਨ।
ਅਸੀਂ ਇਸ ਵੇਲੇ ਪਿੰਡ ਮੁਕੰਦਪੁਰ ਜਾ ਰਹੇ ਹਾਂ, ਪਰ ਮੈਂ ਸਾਰੇ ਹੀ ਆਪਣੇ ਇਲਾਕੇ ਵਾਲਿਆਂ ਨੂੰ ਲੁਧਿਆਣਾ ਲੋਕ ਸਭਾ ਦੇ ਪਿੰਡਾਂ 'ਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਨੂੰ ਕੁਝ ਜਿਹੜੇ ਕਿਸਾਨ ਜਥੇਬੰਦੀਆਂ ਏ ਲੁਧਿਆਣੇ ਦੇ ਨਹੀਂ, ਉਹ ਜ਼ਰੂਰ ਗੱਲ ਕਰਨ, ਜ਼ਰੂਰ ਆਪਣਾ ਮੈਮੋਰੰਡਮ ਦੇਣ, ਪਰ ਅਸੀਂ ਇੰਨਾ ਕੁਝ ਆਪਣੇ ਪਿੰਡਾਂ ਲਈ, ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ ਚੌਦ੍ਹਵਾਂ ਪੰਦਰਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ, ਚਾਹੇ ਮੈਂ ਆਪੋਜੀਸ਼ਨ ਦਾ ਐਮਪੀ ਸੀ, ਕਰੋੜਾਂ ਰੁਪਈਆ ਜਿਹੜਾ ਪੈਸਾ ਏ ਉਹ ਹਰੇਕ ਪਿੰਡ ਪਿੰਡ ਨੂੰ ਵੰਡਿਆ, ਚਾਹੇ ਉਹ ਚੌਦ੍ਹਵੇਂ ਵਿੱਤ ਕਮਿਸ਼ਨ ਦਾ, ਪੰਦਰਵੇਂ ਵਿੱਤ ਕਮਿਸ਼ਨ ਦਾ, ਚਾਹੇ ਸੈਂਟਰ ਗਵਰਨਮੈਂਟ ਤੋਂ ਮਨਰੇਗਾ ਦਾ, ਗਰੀਬ ਜ਼ਰੂਰਤਮੰਦ ਲੋਕਾਂ ਦਾ ਮਨਰੇਗਾ ਦਾ ਪੈਸਾ ਏ, ਚਾਹੇ ਛੇ ਛੇ ਹਜ਼ਾਰ ਰੁਪਈਆ ਕਿਸਾਨ, ਚਾਹੇ ਕਿੰਨਾ ਵੱਡੀ ਸਬਸਿਡੀ ਯੂਰੀਏ 'ਚ, ਖਾਦਾਂ 'ਚ, ਸੁਸਾਇਟੀਆਂ ਨੂੰ ਕਰੋੜਾਂ ਰੁਪਏ ਦਾ ਜਿਹੜਾ ਉਹ ਲਾਭ ਆ ਉਹ ਦਿੱਤਾ ਏ। ਪਰ ਇਹ ਗੱਲ ਮੈਨੂੰ ਕੋਈ ਨਹੀਂ, ਜੇ ਸਾਨੂੰ ਇਹ ਪਿੰਡਾਂ 'ਚ ਨਹੀਂ ਜਾਣ ਦਿੰਦੇ, ਪਰ ਮੇਰੀ ਸਾਰੀ, ਚਾਹੇ ਮੈਂ ਕਿਤੇ ਹੋਵਾਂ, ਪਰ ਮੇਰੇ ਸਰਪੰਚ ਸਾਹਿਬਾਨ, ਮੇਰੇ ਪੰਚ ਸਾਹਿਬਾਨ, ਮੇਰੇ ਪਿੰਡਾਂ ਵਾਲੇ ਜਿਹੜੇ ਤਿੰਨ ਤਿੰਨ ਪੀੜ੍ਹੀਆਂ ਦਾ ਸਾਡਾ ਰਿਸ਼ਤਾ ਏ, ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਤੇਜ ਪ੍ਰਕਾਸ਼ ਜੀ ਤੋਂ ਲੈ ਕੇ ਹੁਣ ਮੈਂ ਦੋ ਵਾਰ ਤੁਹਾਡਾ ਐਮਪੀ ਰਿਹਾ, ਮੈਨੂੰ ਦੱਸੋ ਮੈਂ ਕਿਸੇ ਪਿੰਡ 'ਚ ਕਿਸੇ ਤੇ ਕੋਈ ਅੱਜ ਤੱਕ ਦਸ ਸਾਲ 'ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ ਹੋਵੇ, ਦਸ ਸਾਲ ਦੇ ਵਿੱਚ ਮੈਂ ਕਿਸੇ ਦੀ ਕੋਈ ਜ਼ਮੀਨ ਦੱਬੀ ਹੋਵੇ, ਦਸ ਸਾਲ 'ਚ ਮੈਂ ਕਿਸੇ ਦੇ ਕੋਈ ਦਖਲ ਦਿੱਤਾ ਹੋਵੇ? ਮੇਰਾ ਇੰਨਾ ਕੁ ਤਾਂ ਹੱਕ ਬਣਦਾ ਏ ਵੀ ਜੋ ਮੇਰੇ ਪਿੰਡਾਂ ਦੇ ਵਿੱਚ ਮੇਰੇ ਪਰਿਵਾਰ ਰਹਿੰਦੇ ਆ, ਤੇ ਮੈਂ ਸਰਪੰਚ ਪੰਚ ਸਾਹਿਬਾਨਾਂ ਨੂੰ ਅਪੀਲ ਕਰਨਾ ਚਾਹੁੰਦਾ, ਬੇਸ਼ੱਕ ਸਰਪੰਚ ਪੰਚ ਸਾਹਿਬਾਨ ਸਾਰੀ ਪੰਚਾਇਤ ਸਭ ਦੀ ਹੁੰਦੀ ਆ, ਸਾਰੇ ਪਿੰਡ ਦੀ ਹੁੰਦੀ ਆ, ਕਿਸੇ ਇਕੱਲੇ ਦੀ ਨਹੀਂ ਹੁੰਦੀ। ਤੇ ਮੇਰਾ ਬਣਦਾ, ਮੈਨੂੰ ਉਮੀਦ ਆ ਤੁਸੀਂ ਮੇਰਾ ਬਣਦਾ ਹਿੱਸਾ ਮੈਨੂੰ ਜ਼ਰੂਰ ਦਵੋਗੇ, ਕਿਉਂਕਿ ਮੈਂ ਤੁਹਾਡਾ ਮਾਣ ਰੱਖਿਆ, ਸਤਿਕਾਰ ਰੱਖਿਆ। ਮੈਨੂੰ ਇਹ ਦੱਸੋ ਵੀ ਮੈਂ ਕਿਸੇ ਦੇ ਕਦੇ ਕੋਈ ਅੜਚਣ ਪਾਈ ਹੋਵੇ? ਜਿੰਨਾ ਕੁਛ ਮੇਰੇ ਤੋਂ ਲਿਆ ਹੋਇਆ ਮੈਂ ਹਰ ਪਿੰਡ ਦੇ ਵਿੱਚ ਦਿੱਤਾ। ਸਟੇਟ ਗਵਰਨਮੈਂਟ ਨੇ ਇੱਕ ਕੌਡੀ ਫੁੱਟੀ ਕੌਡੀ ਜਿਹੜੀ ਆ ਉਹ ਕਿਸੇ ਪਿੰਡ ਨੂੰ ਨਹੀਂ ਦਿੱਤੀ। ਮੈਂ ਪਿਛਲੀਆਂ ਇਲੈਕਸ਼ਨਾਂ 'ਚ ਕਹਿੰਦਾ ਸੀ ਵੀ ਲੱਖਾਂ ਪੰਜਾਹ ਪੰਜਾਹ ਲੱਖ ਤੋਂ ਉੱਤੇ ਪੈਸਾ ਹਰ ਪਿੰਡ 'ਚ ਆਊਗਾ, ਉਹ ਪੰਦਰਵੇਂ ਤੇ ਚੌਦ੍ਹਵੇਂ ਵਿੱਤ ਕਮਿਸ਼ਨ ਦਾ ਉਹ ਪੈਸਾ ਪਹੁੰਚਿਆ। ਅੱਜ ਇਹ ਕੁਝ ਲੋਕ ਸਾਨੂੰ ਤੁਹਾਡੇ ਕੋਲ ਨਹੀਂ ਆਉਣ ਦੇ ਰਹੇ। ਮੈਂ ਇਸ ਗੱਲ ਤੇ ਬੜਾ ਪਰੇਸ਼ਾਨ ਆ। ਸਾਰਾ ਸ਼ਹਿਰ ਉਰੇ ਤਾਂ ਸੱਤ ਸੀਟਾਂ ਪੈਂਦੀਆਂ ਏ ਜਿਹੜੀਆਂ ਸ਼ਹਿਰੀਆਂ, ਗਿੱਲ ਵੀ ਜਿਹੜਾ ਸਾਡਾ ਉਹ ਵੀ ਸ਼ਹਿਰ ਆ, ਛੇ ਸ਼ਹਿਰ ਦੀਆਂ। ਬੀਜੇਪੀ ਸੌ ਪਰਸੈਂਟ ਉਹ ਸੱਤ ਸੀਟਾਂ ਤੇ ਜਿੱਤ ਰਹੀ ਆ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਪਰ ਜਿਹੜਾ ਕੁਝ ਕਰਨ ਅਸੀਂ ਆਏ ਆ, ਇਸ ਕਰਕੇ ਬੀਜੇਪੀ ਚ ਆਏ ਵੀ ਜਿਹੜਾ ਇਹ ਕਿਸਾਨਾਂ ਦਾ ਇਹ ਜਿਹੜੀਆਂ ਗੋਲੀਆਂ ਇਹ ਕੰਧਾਂ ਬਣਾਈਆਂ ਹੋਈਆਂ ਉਹਨਾਂ ਨੂੰ ਤੋੜੀਏ। ਤੇ ਸਵਾ ਸਾਲ ਮੈਂ ਆਪ, ਮੇਰੇ ਭਰਾਵੋ ਤੁਹਾਨੂੰ ਯਾਦ ਹੋਣਾ, ਸਵਾ ਸਾਲ ਮੈਂ ਆਪ ਫੁੱਟਪਾਥ ਤੇ ਬੈਠਾ ਰਿਹਾ, ਜੰਤਰ ਮੰਤਰ ਬੈਠਾ ਰਿਹਾ, ਜਦੋਂ ਕਿ ਬੀਜੇਪੀ ਉਸ ਵੇਲੇ ਸਰਕਾਰ 'ਚ ਤੇ ਉਹਨਾਂ ਦੀ ਦਿੱਲੀ ਪੁਲਿਸ ਦੇਖਦੀ ਸੀ ਕੈਮਰੇ ਲਾ ਲਾ ਵੀ ਇਹ ਕਿਤੇ ਰਾਤ ਨੂੰ ਉਰਿਓਂ ਨਿਕਲ ਤਾਂ ਨਹੀਂ ਜਾਂਦਾ, ਵੀ ਉਦੋਂ ਹੀ ਚੈਨਲਾਂ ਤੇ ਖਬਰਾਂ ਚਲਾਈਏ। ਸਵਾ ਸਾਲ ਮੈਂ ਉੱਥੇ ਨਵਾਂ ਸਾਲ ਹੋਵੇ, ਗੁਰਪੁਰਬ ਹੋਵੇ, ਆਪਣਾ ਜਨਮ ਦਿਨ ਹੋਵੇ, ਬੱਚੇ ਦਾ ਜਨਮ ਦਿਨ ਹੋਵੇ, ਮੈਂ ਬਿਠਾ ਕੇ ਉੱਥੇ ਕੇਕ ਕੱਟਦਾ ਰਿਹਾ। ਸਵਾ ਸਾਲ ਮੈਂ ਘਰੇ ਨਹੀਂ ਗਿਆ, ਉਰੇ ਤਾਂ ਕਿੱਥੇ ਆਉਣਾ ਸੀ। ਪਰ ਉਹ ਮੇਰਾ ਤੁਸੀਂ ਥੋੜਾ ਬਹੁਤਾ ਮੇਰਾ ਉਸ ਗੱਲ ਦਾ ਮੁੱਲ ਤਾਂ ਮੋੜੋ। ਕਿਹੜਾ ਮੈਂਬਰ ਪਾਰਲੀਮੈਂਟ ਆ, ਚਾਹੇ ਕਾਂਗਰਸ ਪਾਰਟੀ ਦੇ ਜਿਹੜੇ ਅੱਜ ਵੋਟਾਂ ਮੰਗਦੇ ਫਿਰਦੇ ਆ, ਇਹ ਇੱਕ ਦਿਨ ਮੇਰੇ ਕਿਸਾਨ ਵੀਰੋ, ਮੇਰੇ ਮਜ਼ਦੂਰ ਵੀਰੋ, ਇੱਕ ਦਿਨ ਇਹ ਚਾਹੇ ਆਮ ਆਦਮੀ ਦਾ ਕੈਂਡੀਡੇਟ ਆ, ਚਾਹੇ ਇਹਨਾਂ ਦੇ ਐਮਐਲਏ ਨੇ, ਚਾਹੇ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ, ਤੁਸੀਂ ਮੈਨੂੰ ਜਵਾਬ ਦਿਓ। ਮੈਨੂੰ ਅੱਜ ਇਸ ਗੱਲ ਦਾ ਦੁੱਖ ਆ ਵੀ ਇਹ ਲੋਕ ਤੁਹਾਡੇ ਲਈ ਇੱਕ ਇਹਨਾਂ ਨੇ ਨਾਰਾ ਵੀ ਮਾਰਿਆ, ਇਹ ਇੱਕ ਦਿਨ ਤੁਹਾਡੇ ਖਾਤਰ ਕਿਸੇ ਧੁੱਪ ਦੇ ਵਿੱਚ ਬੈਠੇ, ਕਿਸੇ ਸੜਕ ਤੇ ਬੈਠੇ। ਹਜੇ ਕਿ ਕਿਸਾਨ ਯੂਨੀਅਨਾਂ ਨੇ ਇਹ ਗੱਲ ਕਿਹਾ ਸੀ ਵੀ ਤਿੰਨ ਸੜਕਾਂ ਅਸੀਂ ਰੋਕੀਆਂ, ਚੌਥੀ ਸੜਕ ਕੋਈ ਪਾਰਟੀ ਵੀ ਰੋਕ ਸਕਦੀ ਆ। ਅੱਜ ਦੇ ਜਿਹੜੇ ਹੁਕਮਰਾਨ ਨੇ ਇਹਨਾਂ ਦਾ ਕੋਈ ਬਾਨਵੇਂ ਐਮਐਲਏ ਚੋਂ ਕੋਈ ਗਿਆ ਹੋਵੇ? ਇਹਨਾਂ ਦੇ ਰਾਜ ਸਭਾ ਦੇ ਐਮਪੀ ਨੇ ਸੱਤ, ਇਹਨਾਂ ਚੋਂ ਕੋਈ ਗਿਆ ਹੋਵੇ? ਕਾਂਗਰਸ ਪਾਰਟੀ ਦੇ ਅੱਜ ਅਠਾਰਾਂ ਐਮਐਲਏ ਨੇ, ਉਸ ਵੇਲੇ ਸਰਕਾਰ ਸੀ, ਕਿਹੜਾ ਇਹਨਾਂ ਦਾ ਕੈਬਨਿਟ ਮੰਤਰੀ ਜਾਂ ਇਹਨਾਂ ਦਾ ਕੋਈ ਵੀ ਲੀਡਰ ਗਿਆ? ਅੱਜ ਵੀ ਦੱਸ ਦਿਓ ਮੈਨੂੰ, ਅੱਜ ਵੀ ਬੈਠੇ ਆ ਸ਼ੰਭੂ, ਇਹਨਾਂ ਦੇ ਵਿੱਚੋਂ ਕੌਣ ਇੱਕ ਵੀ ਪਾਰਟੀ ਉਹਨਾਂ ਦੇ ਵਿੱਚ ਕੋਈ ਰੋਲ ਅਦਾ ਕੀਤਾ? ਮੈਂ ਆ ਕੱਲਾ ਜਿਹੜਾ ਕਿ ਇਹ ਮੈਨੂੰ ਮਾਣ ਵੀ ਆ, ਉਦੋਂ ਬਾਅਦ ਚਾਹੇ ਰਾਸ਼ਟਰਪਤੀ ਦੇ ਮੂਹਰੇ, ਚਾਹੇ ਪ੍ਰਾਈਮ ਮਿਨਿਸਟਰ ਦੇ ਮੂਹਰੇ, ਮੈਂ ਕੱਲੇ ਨੇ ਆਵਾਜ਼ ਚੱਕੀ। ਕੱਲੇ ਬੰਦੇ ਨੇ ਸਭ ਤੋਂ ਪਹਿਲਾਂ ਜਦੋਂ ਹਰਸਿਮਰਤ ਕੌਰ ਨੇ ਬਿੱਲ ਬਣਾਇਆ ਅਕਾਲੀ ਦਲ ਨੇ, ਇਹ ਤਾਂ ਬੀਜੇਪੀ ਨੂੰ ਤਾਂ ਫਸਾਤਾ ਇਹਨਾਂ ਨੇ। ਤੇ ਹੁਣ ਸਾਡੇ ਵਰਗੇ ਲੋਕ ਜਿਹੜੇ ਪੰਜਾਬ ਨੂੰ ਜਾਣਦੇ ਆ, ਪੰਜਾਬ ਦੇ ਪਿੰਡਾਂ ਨੂੰ ਜਾਣਦੇ ਆ, ਐਮਪੀ ਤੁਸੀਂ ਮੈਨੂੰ ਪਹਿਲਾਂ ਵੀ ਬਣਾਉਂਦੇ ਸੀ, ਪਰ ਅੱਜ ਬਦਲਣਾ ਆਪਾਂ ਬਦਲਣਾ, ਇੱਕੋ ਮਾਡਲ ਡਿਵੈਲਪਮੈਂਟ ਦਾ ਲੈ ਕੇ ਆਉਣਾ। ਪਿੰਡਾਂ ਦੇ ਵਿੱਚ ਪਾਣੀ ਉਹ ਪੰਜ ਪੰਜ ਫੁੱਟ ਥੱਲੇ ਜਾ ਰਿਹਾ, ਜ਼ਹਿਰੀਲਾ ਹੋ ਰਿਹਾ, ਫਸਲਾਂ ਸਾਡੀਆਂ ਖਰਾਬ ਹੋ ਗਈਆਂ, ਭਾ ਝਾੜ ਸਾਡੇ ਖੱਟ ਘਟ ਗਏ। ਅੱਜ ਸਾਡੇ ਬੱਚਿਆਂ ਦਾ ਸਾਰੇ ਖਾਲੀ ਹੋ ਗਏ। ਜਿਹਦੇ ਕੋਲ ਤੀਹ ਲੱਖ ਪੱਚੀ ਲੱਖ ਲੈਣ ਦੀ ਸ਼ਮਤਾ ਕਿਤੋਂ ਵਿਚਾਰਾ ਲੈ ਕੇ ਆਪਣੇ ਬੱਚਿਆਂ ਨੂੰ ਭੇਜ ਰਿਹਾ, ਜਿਹੜਾ ਗਰੀਬ ਆ ਉਰੇ ਰਹਿ ਗਿਆ, ਉਹ ਚਿੱਟੇ ਦੀ ਮਾਰ ਝੱਲ ਰਿਹਾ। ਕਿਉਂ ਆਪਾਂ ਯੂਪੀ ਬਿਹਾਰ ਵਰਗੇ ਸੂਬੇ, ਜਦੋਂ ਮੈਂ ਦਿੱਲੀ 'ਚ ਦੇਖਦਾ ਸੀ, ਯੂਪੀ ਬਿਹਾਰ ਵਰਗੇ ਸੂਬੇ ਜਿਹੜੇ ਧਰਤੀ ਤੇ ਡਿੱਗੇ ਪਏ ਸੀ, ਅੱਜ ਉਹ ਮੋਦੀ ਦੀ ਸਰਕਾਰ ਕਰਕੇ ਉੱਤੇ ਚੱਕੇ ਗਏ। ਅੱਜ ਪੰਜਾਬ ਜਿਹੜਾ ਉੱਤੇ ਬੈਠਾ ਸੀ, ਇੱਥੇ ਮਾੜੀਆਂ ਸਰਕਾਰਾਂ ਨੇ ਅੱਜ ਪੰਜਾਬ ਧਰਤੀ ਤੇ ਸਿੱਟਿਆ ਪਿਆ। ਨਾਲੇ ਮੋਦੀ ਜੀ ਦੀ ਗੱਲ ਕਰਦੇ ਆਂ, ਰਾਮ ਮੰਦਿਰ ਦੀ ਗੱਲ ਕਰਦੇ ਆਂ, ਤੇ ਆਪਾਂ ਰਾਮ ਮੰਦਿਰ ਦੀ ਗੱਲ ਤਾਂ ਕਰਦੇ ਆਂ, ਪਰ ਆਪਾਂ ਨਾਲ ਜਿਹਨੇ ਕਰਤਾਰਪੁਰ ਸਾਹਿਬ ਲਾਂਘਾ, ਜਦੋਂ ਆਪਾਂ ਹਰ ਪਿੰਡ 'ਚ ਹਰ ਸ਼ਹਿਰ 'ਚ ਅਰਦਾਸ ਕਰਦੇ ਸੀ, ਅਰਦਾਸ ਕਰਦੇ ਸੀ ਵੀ ਹੇ ਮਹਾਰਾਜ ਗੁਰੂ ਮਹਾਰਾਜ, ਸਾਡੇ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦੀਦਾਰ, ਉਦੋਂ ਮੋਦੀ ਤੇ ਕਿਰਪਾ ਹੋਈ ਗੁਰੂ ਨਾਨਕ ਦੇਵ ਜੀ ਦੀ। ਅੱਜ ਕਰਤਾਰਪੁਰ ਸਾਹਿਬ ਲਾਂਘਾ ਖੁੱਲਾ ਏ। ਅੱਗੇ ਆਪਾਂ ਦੂਰਬੀਨਾਂ ਨਾਲ ਡੇਰਾ ਬਾਬਾ ਨਾਨਕ ਤੋਂ ਦੇਖਦੇ ਸੀ, ਅੱਜ ਕਰਤਾਰਪੁਰ ਸਾਹਿਬ ਕੋਰੀਡੋਰ ਸਵੇਰੇ ਜਾਓ, ਸ਼ਾਮ ਨੂੰ ਮੱਥਾ ਟੇਕ ਕੇ ਆ ਜਿਹੜਾ ਉਹ ਵਾਪਸ ਆ ਜਾਓ। ਜੇ ਆਪਾਂ ਅੱਜ ਗੱਲ ਕਰੀਏ ਅਸੀਂ ਜਾਣ ਦੀ ਹੇਮਕੁੰਟ ਸਾਹਿਬ, ਜਿਹੜੇ ਬਰਫੀਲੇ ਇਲਾਕੇ, ਬੜੀ ਔਖੀ ਚੜ੍ਹਾਈ, ਅੱਜ ਉੱਥੇ ਕੇਬਲ ਜਿਹੜੀ ਤਾਰਨ ਤੇ ਉਹ ਤੇ ਬੈਠੋ ਤੇ ਕੇਬਲ ਜਾਂਦੀ ਆ, ਉਹਦੇ ਨਾਲ ਜਲਦੀ ਤੋਂ ਜਲਦੀ ਅੱਧੇ ਘੰਟੇ 'ਚ ਦਰਸ਼ਨ ਕਰਕੇ ਹੇਮਕੁੰਟ ਸਾਹਿਬ ਦੇ ਵਾਪਸ ਆ ਜਾਓ। ਸਾਡੇ ਸਾਹਿਬਜ਼ਾਦਿਆਂ ਦਾ, ਮਨਮੋਹਨ ਸਿੰਘ ਵੀ ਪ੍ਰਧਾਨ ਮੰਤਰੀ ਰਹੇ, ਕਿਸੇ ਨੂੰ ਯਾਦ ਸੀ ਵੀ ਸਭ ਤੋਂ ਵੱਡੀ ਕੁਰਬਾਨੀ ਸਾਡੇ ਚਾਰ ਸਾਹਿਬਜ਼ਾਦਿਆਂ ਦੀ ਆ? ਵੀਰ ਬਾਲ ਦਿਵਸ ਅੱਜ ਹਰ ਦੇਸ਼ ਦੇ ਉਦਣ ਸਕੂਲ 'ਚ, ਹਰ ਕਾਲਜ 'ਚ, ਹਰ ਬੱਚੇ ਤੋਂ ਕੰਪੀਟੀਸ਼ਨ ਹੁੰਦਾ ਵੀ ਉਹਨਾਂ ਦੀਆਂ ਤਸਵੀਰਾਂ ਬਣਾਓ, ਵੀ ਅੱਗੇ ਪੀੜ੍ਹੀ ਉਹਨਾਂ ਦੇ ਜ਼ਿਹਨ 'ਚ ਰਵੇ ਵੀ ਸਾਹਿਬਜ਼ਾਦਿਆਂ ਦੀ ਕਿਹੋ ਜਿਹੀ ਪਿਕਚਰ ਸੀ, ਸ਼ਕਲ ਸੀ। ਅੱਜ ਤੁਸੀਂ ਇਹ ਕਰਨ ਕੀ ਲੱਗੇ ਹੋਏ ਹੋ?
ਸਰਕਾਰ ਜਿਹੜੀ ਆ ਉਹ ਫੈਸਲਾ ਪਹਿਲਾਂ ਹੀ ਯੂਪੀ, ਬਿਹਾਰ, ਰਾਜਸਥਾਨ, ਗੁਜਰਾਤ ਪਹਿਲਾਂ ਹੀ ਫੈਸਲਾ ਕਰ ਦਿੰਦਾ ਏ ਵੀ ਬੀਜੇਪੀ ਦੀ ਸਰਕਾਰ ਸਰਕਾਰ ਮੋਦੀ ਜੀ ਦੀ ਬਣਨੀ ਆ। ਤੇ ਆਪਾਂ ਪੰਜਾਬ ਵਾਲੇ ਇੱਧਰ ਵੀ ਬਾਰਡਰ ਆ, ਇੱਧਰ ਵੀ ਕੰਧਾਂ ਖੜਾ ਖੜੀਆਂ ਕਰਤੀਆਂ ਇਹ ਲੀਡਰਾਂ ਨੇ। ਉਸ ਵੇਲੇ ਵੀ ਜਿੱਦ ਕੀਤੀ, ਉਸ ਵੇਲੇ ਵੀ ਜਿੱਦ ਕੀਤੀ। ਸਾਡੇ ਸੱਤ ਸੌ ਲੋਕ ਕਿਸਾਨ ਜਦੋਂ ਮੈਂ ਵੀ ਧਰਨੇ ਤੇ ਬੈਠਾ ਸੀ ਸ਼ਹੀਦ ਹੋ ਗਏ। ਹੁਣ ਫੇਰ ਇੱਕ ਨੌਜਵਾਨ ਦੇ ਗੋਲੀ ਨਾਲ ਸ਼ਹੀਦ ਹੋ ਗਿਆ। ਇਹ ਲੀਡਰ ਜਿਹੜੇ ਨੇ, ਇਹਨਾਂ ਦੀਆਂ ਸਰਕਾਰਾਂ ਨੇ, ਇਹਨਾਂ ਦੀਆਂ ਸਰਕਾਰਾਂ ਰਹੀਆਂ ਪੰਜਾਬ 'ਚ, ਇਹਨਾਂ ਦੇ ਕਿਉਂ ਨਹੀਂ ਕਿਉਂ ਨਹੀਂ ਕੋਈ ਕਦੇ ਗੋਲੀ ਵੱਜੀ? ਇਹਨਾਂ ਦਾ ਕੋਈ ਬੱਚਾ ਕਿਉਂ ਨਹੀਂ ਉੱਥੇ ਜਾ ਕੇ ਧਰਨੇ ਤੇ ਬੈਠਾ? ਇਹ ਆਪ ਇਹਨਾਂ ਦੀਆਂ ਘਰ ਵਾਲੀਆਂ ਜਾਂ ਆਪ ਕਿਉਂ ਨਹੀਂ ਇਹ ਧਰਨੇ ਤੇ ਬੈਠੇ? ਜਿਹੜੇ ਤੁਹਾਡੇ ਕੋਲ ਪਿੰਡ-ਪਿੰਡ ਇਹ ਵੋਟਾਂ ਮੰਗਦੇ ਆ, ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਵੀ ਤੁਸੀਂ ਭਾਈ ਦੱਸੋ ਕਿਸਾਨਾਂ ਲਈ ਕੀਤਾ, ਅੱਜ ਵੋਟਾਂ ਮੰਗਣ ਆ ਗਏ, ਦੱਸੋ ਕਾਂਗਰਸ ਪਾਰਟੀ ਨੇ ਵੀ ਕੀ ਕੀਤਾ ਏ, ਕੀ ਕੀਤਾ ਆਮ ਆਦਮੀ ਪਾਰਟੀ ਨੇ? ਅੱਜ ਧਰਨੇ ਤੇ ਕਿਸਾਨ ਬੈਠੇ ਆ, ਮੇਰੇ ਵਰਗੇ ਸਵਾ ਸਵਾ ਸਾਲ ਤੁਹਾਡੇ ਬੈਠੇ ਆ ਨਾਲ, ਤਪਦੀਆਂ ਧੁੱਪਾਂ 'ਚ, ਤਪਦੇ ਮੀਂਹ 'ਚ, ਉੱਥੇ ਕੋਵਿਡ ਦੇ ਵਿੱਚ, ਤਾਂ ਮੈਂ ਇੰਨੀ ਕੁ ਜਗ੍ਹਾ 'ਚ ਜੰਤਰ ਮੰਤਰ ਬੈਠਾ ਸੀ। ਕੋਈ ਅੰਤਰ ਨਹੀਂ, ਕੋਈ ਤੁਸੀਂ ਫਰਕ ਨਹੀਂ ਰੱਖਣਾ। ਜਿਹੜੇ ਬੰਦੇ ਕਦੇ ਘਰੋਂ ਨਹੀਂ ਨਿਕਲੇ ਉਸ ਵੇਲੇ ਅੰਦਰ ਵੜੇ ਬੈਠੇ ਸੀ ਤੇ ਅੱਜ ਉਹ ਪਿੰਡਾਂ 'ਚ ਟਾਹਰਾਂ ਦਿੰਦੇ ਫਿਰਦੇ ਆ, ਵੋਟਾਂ ਮੰਗਦੇ ਫਿਰਦੇ ਆ। ਜਿਹੜੇ ਤੁਹਾਡੇ ਪਿੱਛੇ ਤੁਹਾਡੇ ਨਾਲ ਮਰੇ ਨੇ, ਤੁਸੀਂ ਇੱਕੋ ਗੱਲ 'ਚ ਇੱਕੋ 'ਚ ਉਹਨੂੰ ਤੋਲੀ ਜਾਂਦੇ ਹੋ। ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਦਿਲ ਦੁਖਿਆ ਅੱਜ ਮੇਰਾ ਵੀ ਤੁਸੀਂ ਉਹ ਲੋਕਾਂ ਦੇ ਸਵਾਗਤ ਕਰਦੇ ਹੋ ਜਿਨ੍ਹਾਂ ਨੇ ਧੋਖਾ ਕੀਤਾ, ਜਿਨ੍ਹਾਂ ਨੇ ਹਮੇਸ਼ਾ ਮਾੜੀ ਸੋਚ ਸੋਚੀ। ਇੱਕ ਵੀ ਇਹਨਾਂ ਦਾ ਲੀਡਰ ਦੱਸ ਦਿਓ ਮੈਨੂੰ, ਚਾਹੇ ਕੋਈ ਇਹਨਾਂ ਦਾ ਪ੍ਰਧਾਨ ਹੋਵੇ ਕਾਂਗਰਸ ਪਾਰਟੀ ਦਾ, ਚਾਹੇ ਕੋਈ ਸੀਐਲਪੀ ਲੀਡਰ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਲਾ ਕੇ ਗਾਣੇ ਉੱਚੀ ਉੱਚੀ ਉੱਥੇ ਵੋਟਾਂ ਮੰਗਦੇ ਫਿਰਦੇ ਆ ਸਪੀਕਰ ਲਾ ਕੇ। ਪਰ ਤੁਸੀਂ ਸਿਰਫ ਮੇਰੇ ਵਰਗੇ ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਉੱਥੇ ਤੁਹਾਡੇ ਨਾਲ ਬੈਠਾ। ਅੱਜ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਉਂ ਤੁਸੀਂ ਇਹ ਫਰਕ ਕਿਉਂ ਕਰ ਰਹੇ ਹੋ। ਅਮਨ ਸ਼ਾਂਤੀ ਲਿਆਉਣ ਵਾਲੇ ਸਰਦਾਰ ਬੇਅੰਤ ਸਿੰਘ ਜੀ, ਆਹ ਹਲਕਾ ਉਹਨਾਂ ਦਾ ਏ ਲੁਧਿਆਣਾ। ਆਪਾਂ ਉਹ ਰਿਸ਼ਤੇ ਤੋਂ ਭੁੱਲੀ ਜਾ ਰਹੇ ਹਾਂ। ਇਹਨਾਂ ਨੂੰ ਕੀ ਕਰਾਂਗੇ ਜਿਹੜੇ ਬਾਹਰੀ ਲੋਕ ਆਏ ਆ? ਤੁਸੀਂ ਜਾਣਦੇ ਹੋ ਇਹਨਾਂ ਨੂੰ ਇਹ ਕਿੱਥੋਂ ਆਏ ਆ? ਇਹ ਤੁਹਾਡੇ 'ਚ ਰਹਿਣਗੇ? ਰਹਿਣਾ ਆਪਾਂ ਏ ਉਰੇ, ਰਿਸ਼ਤਾ ਆਪਣਾ ਏ, ਰਿਸ਼ਤੇਦਾਰੀਆਂ ਆਪਣੀਆਂ ਏ। ਅੱਜ ਮੈਂ ਥੋੜਾ ਇਸ ਗੱਲ ਨਾਲ ਭਾਵੁਕ ਹੋਇਆ ਦੇਖ ਕੇ ਵੀ ਇੰਨਾ ਕੁਝ ਕਰਿਆ ਆ ਪਿੰਡਾਂ ਦੇ ਵਿੱਚ, ਨੁਹਾਰ ਬਦਲੀ। ਅੱਜ ਪੈਸੇ ਤੇ ਪੈਸਾ, ਜੇ ਕੋਈ ਕਿਸੇ ਪਿੰਡ 'ਚ ਮੈਨੂੰ ਪੰਚਾਇਤ, ਇੱਕ ਵੀ ਪੰਚਾਇਤ ਮੈਨੂੰ ਕਹਿ ਦੇ ਪਿੰਡ ਦੀ ਵੀ ਜੇ ਕੋਈ ਸੂਬੇ ਵੱਲੋਂ ਪੈਸਾ ਆਇਆ ਹੋਵੇ, ਜੋ ਫੰਡ ਆਇਆ ਉਹ ਸਿਰਫ ਸੈਂਟਰ ਦੀਆਂ ਸਕੀਮਾਂ ਨਾਲ ਆਇਆ। ਅੱਜ ਤੁਹਾਡੇ ਕਾਰਡ ਕੱਟ ਤੇ ਹਜ਼ਾਰਾਂ ਦੀ ਗਿਣਤੀ 'ਚ, ਆਪਾਂ ਉਹ ਗੱਲ ਨਹੀਂ ਕਰ ਰਹੇ। ਅੱਜ ਕਿਹਨੂੰ ਹਜ਼ਾਰ ਹਜ਼ਾਰ ਰੁਪਈਆ ਮਿਲ ਗਿਆ? ਸਾਡੀਆਂ ਮਾਵਾਂ ਭੈਣਾਂ ਨੂੰ ਝੂਠ ਬੋਲ ਕੇ ਵੀ ਆਹ ਚੱਕੋ ਜੀ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਦਵਾਂਗੇ ਤੇ ਆਹ ਲਓ। ਅੱਜ ਪੱਚੀ ਪੱਚੀ ਮਹੀਨੇ ਹੋ ਗਏ, ਕੱਲੀ ਕੱਲੀ ਮੇਰੀ ਮਾਂ ਤੇ ਭੈਣ ਦਾ ਪੱਚੀ ਪੱਚੀ ਹਜ਼ਾਰ ਰੁਪਈਆ ਬਕਾਇਆ ਇਹਨਾਂ ਵੱਲ। ਅੱਜ ਜੇ ਕਿਸੇ ਬਜ਼ੁਰਗ ਨੂੰ ਪੰਦਰਾਂ ਸੌ ਦੇ ਪੱਚੀ ਸੌ ਪੈਨਸ਼ਨ ਕਹੀ ਸੀ, ਉਹਨਾਂ ਦਾ ਹਜ਼ਾਰ ਹਜ਼ਾਰ ਬਕਾਇਆ। ਇੱਕ ਇੱਕ ਘਰ ਦਾ ਇੱਕ ਇੱਕ ਲੱਖ ਰੁਪਈਆ ਬਣਦਾ ਹੈ ਆਮ ਆਦਮੀ ਪਾਰਟੀ ਵੱਲ, ਜਿਹੜਾ ਇਹਨਾਂ ਨੂੰ ਸਵਾਲ ਤੁਹਾਨੂੰ ਕਰਨੇ ਬਣਦੇ ਆ।
ਪਰ ਕੋਈ ਨਹੀਂ, ਕੱਲੀ ਆ ਕੇ ਮੀਟਿੰਗਾਂ ਕਰਕੇ ਆਰਾਮ ਨਾਲ ਆਪਣਾ ਚਲੇ ਜਾਂਦੇ ਆ। ਇੱਕ ਵਾਰ ਬੇਵਕੂਫ ਬਣਾ ਲਿਆ, ਦੋ ਵਾਰ ਬੇਵਕੂਫ ਬਣਾ ਲਿਆ। ਮੋਦੀ ਚਾਹੇ ਕੁਝ ਵੀ ਆ, ਅੱਜ ਉਹਦੇ ਕੋਲ ਸੱਤਾ ਹੈ, ਉਹਦੇ ਕੋਲ ਸਰਕਾਰ ਆ, ਤਾਕਤ ਆ। ਅੱਜ ਜੇ ਤੁਹਾਨੂੰ ਵੀ ਮੈਨੂੰ ਵੀ ਕੋਈ ਮੁੱਖ ਮੰਤਰੀ ਬਣਾ ਦੇ, ਉਹ ਪੰਜਾਬ 'ਚ ਕੋਈ ਕੁਝ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਪੰਜਾਬ ਕੋਲ ਤਾਂ ਧੇਲਾ ਨਹੀਂਗਾ ਕੁਝ ਕਰਨ ਨੂੰ। ਕਿੱਥੋਂ ਕਰ ਦੇਣਗੇ ਉਹ ਪਿੰਡਾਂ ਦੀ ਡਿਵੈਲਪਮੈਂਟ? ਜੇ ਪੈਸਾ ਲੈ ਕੇ ਆਉਣਾ, ਉਹ ਮੋਦੀ ਤੋਂ ਲੈ ਕੇ ਆਉਣਾ, ਮਤਲਬ ਸੈਂਟਰ ਗਵਰਨਮੈਂਟ ਤੋਂ ਲੈ ਕੇ ਆਉਣਾ। ਆਮ ਆਦਮੀ ਪਾਰਟੀ ਕੁੱਲ ਪੰਦਰਾਂ ਸੀਟਾਂ 'ਚ ਲੜ ਰਹੀ ਆ ਤੇ ਨਾਲੇ ਇਹ ਇੰਨਾ ਇੰਨਾ ਇਹ ਧੋਖਾ ਦੇ ਰਹੇ ਨੇ, ਇਸ ਤਰੀਕੇ ਨਾਲ ਇਹ ਗੁੰਮਰਾਹ ਕਰ ਰਹੇ ਨੇ।
ਸੋ ਇੱਥੇ ਗੱਲ Ravneet Bittu ਦੀ ਨਹੀਂ ਹੈ, ਜਿਵੇਂ ਹੰਸਰਾਜ ਹੰਸ ਨੂੰ ਕਾਫੀ ਵਿਰੋਧ ਕਰਨਾ ਪੈ ਰਿਹਾ, ਮਹਾਰਾਣੀ ਪਰਨੀਤ ਕੌਰ ਨੂੰ ਕਾਫੀ ਵਿਰੋਧ ਕਰਨਾ ਪੈ ਰਿਹਾ, ਭਾਜਪਾ ਦੇ ਸਾਰੇ ਹੀ ਉਮੀਦਵਾਰਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਵੇਖਣਾ ਹੋਵੇਗਾ Ravneet Bittu ਦੀ ਮੰਗ ਕਿਸਾਨ ਮੰਨਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ ਜਾਂ ਕੋਈ ਹੋਰ ਹੱਲ ਨਿਕਲਦਾ ਤਾਂ ਉਹਨਾਂ ਸਮਾਂ ਦੱਸੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।